ਜਦ ਸਾਡੀ ਸਰਕਾਰ ਆਊਗੀ, ਅਸੀਂ ਸਮਾਰਟ ਸਕੂਲ ਤੁਹਾਨੂੰ ਬਣਾ ਕੇ ਦਿਖਾਵਾਂਗੇ ਅਤੇ ਲੋਕ ਉਹਨੂੰ ਜਿਵੇਂ ਦਿੱਲੀ ਬਾਹਰਲੇ ਮੁਲਕਾਂ ਤੋਂ ਦੇਖਣ ਆਉਂਦੇ ਨੇ, ਐਂ ਦੇਖਣ ਆਉਣਗੇ।
ਜਿੱਦਾਂ ਕੇਜਰੀਵਾਲ ਜੀ ਕਹਿ ਰਹੇ ਆ 300 ਯੂਨਿਟ ਬਿਜਲੀ ਮਾਫ ਕਰ ਦੂੰਗੇ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਫੈਸਲਾ ਜੀ, ਬਿਨਾਂ ਕਿਸੇ ਭੇਦਭਾਵ ਤੋਂ 300 ਯੂਨਿਟ ਬਿਜਲੀ ਮਾਫ ਹੋਊਗੀ, ਲੋਕਾਂ ਦੇ ਜੇਬਾਂ 'ਚ ਪੈਸੇ ਆਉਣਗੇ, ਲੋਕ ਖੁਸ਼ਹਾਲ ਹੋਣਗੇ, ਕਿਉਂਕਿ ਪੰਜਾਬ ਬਿਜਲੀ ਪੈਦਾ ਕਰਨ ਵਾਲਾ ਸੂਬਾ ਅਤੇ ਸਭ ਤੋਂ ਮਹਿੰਗੀ ਬਿਜਲੀ ਇੱਥੇ ਆ। ਜੇ ਦਿੱਲੀ 'ਚੋਂ ਕਰ ਸਕਦੇ ਨੇ ਤਾਂ ਪੰਜਾਬ 'ਚ ਕਿਉਂ ਨਹੀਂ ਕਰ ਸਕਦੇ?
ਤੁਸੀਂ ਦੇਖ ਰਹੇ ਹੋ Live tej channel ਤੇ ਮੈਂ ਸੋਨੀ ਸ਼ਰਮਾ। ਅਸੀਂ ਆਏ ਹਾਂ ਜੀ ਘਨੌਰ, ਸਾਡੇ ਨਾਲ ਨੇ Gurpreet Singh Sandhu Narru, Aam Aadmi Party Ghanaur. ਸਵਾਗਤ ਹੈ ਜੀ ਤੁਹਾਡਾ tej channel.
ਸਵਾਗਤ ਹੈ ਤੁਹਾਡਾ ਵੀ ਸੋਨੀ ਸਾਹਿਬ।
ਘਨੌਰ ਤੋਂ aam aadmi party ਦੇ ਕੰਮਾਂ ਬਾਰੇ ਥੋੜ੍ਹਾ ਚਾਨਣਾ ਪਾਓ।
ਦੇਖੋ, ਅਸੀਂ ਵਿਰੋਧੀ ਧਿਰ 'ਚ ਹੁੰਦੇ ਵੇ ਆਪਣੀ ਵਿਰੋਧੀ ਧਿਰ ਦਾ ਰੋਲ ਬਿਲਕੁਲ ਨਿਭਾ ਰਹੇ ਹਾਂ। ਜਿੱਥੇ ਵੀ ਕੋਈ ਧੱਕਾ ਹੁੰਦਾ, ਅਸੀਂ ਉਹਨਾਂ ਲੋਕਾਂ ਨਾਲ ਜਾ ਕੇ ਖੜ੍ਹਦੇ ਹਾਂ। ਨਜਾਇਜ਼ ਮਾਈਨਿੰਗ ਹੁੰਦੀ ਆ, ਉਹਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਜੇ ਨਕਲੀ ਸ਼ਰਾਬ ਫੈਕਟਰੀ ਫੜੀ ਗਈ, ਉਹ 'ਚ ਅਸੀਂ ਉਹਨੂੰ ਵੱਧ ਚੜ੍ਹ ਕੇ ਮੁੱਦੇ ਨੂੰ ਉਹਨੂੰ ਸਿਰੇ ਤੱਕ ਲੈ ਕੇ ਗਏ, ਵਿਧਾਨ ਸਭਾ ਤੱਕ। ਮੌਜੂਦਾ MLA ਦੀ ਕੋਠੀ ਦਾ ਕਈ ਵਾਰੀ ਘਿਰਾਓ ਕਰਿਆ ਵੀ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ।
ਘਨੌਰ ਤੋਂ aam aadmi party 'ਚ ਨਵੇਂ ਜੁੜੇ ਹੋਏ ਗੁਰਲਾਲ ਘਨੌਰ, ਉਹ ਵੀ ਟਿਕਟ ਦੀ ਦਾਅਵਾ ਕਰਦੇ ਆ ਆਪਣਾ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਾਡੀ ਪਾਰਟੀ 'ਚ ਕੰਮ ਕਰਨ ਤੋਂ ਬਾਅਦ ਗਰਾਊਂਡ ਲੈਵਲ 'ਤੇ ਸਰਵੇ ਹੁੰਦੇ ਨੇ, ਉਹਦੇ ਮੁਤਾਬਕ ਟਿਕਟ ਮਿਲਦੀ ਆ। ਜਿਹੜੇ ਵੀ ਲੋਕ ਪਾਰਟੀ ਲਈ ਮਿਹਨਤ ਕਰ ਰਹੇ ਨੇ, ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਇਹ ਪਾਰਟੀ ਨੇ ਦੇਖਣਾ ਕਿ ਕਿਹਦਾ ਸਰਵੇ ਆਉਂਦਾ, ਕੌਣ ਲੋਕਾਂ ਦੇ ਕੰਮ ਆਉਂਦਾ, ਕੌਣ ਲੋਕਾਂ ਨਾਲ ਮਾੜੇ ਟਾਈਮ 'ਚ ਖੜ੍ਹਦਾ, ਉਹਦੇ ਹਿਸਾਬ ਨਾਲ ਜਿਹਨੂੰ ਵੀ ਟਿਕਟ ਮਿਲੂਗੀ ਅਸੀਂ ਉਹਦਾ ਸਵਾਗਤ ਕਰਾਂਗੇ।
ਜਿਹੜੇ ਪਹਿਲੇ ਪਾਰਟੀਆਂ, ਜਿਹੜੇ ਮੌਜੂਦਾ MLA, ਉਹ ਕਹਿੰਦੇ ਅਸੀਂ ਘਨੌਰ ਦਾ ਨਰਕ ਕੱਢਤਾ, ਘਨੌਰ ਜ਼ਿਲ੍ਹਾ ਘਨੌਰ ਨੂੰ ਬਹੁਤ ਵਧੀਆ ਬਣਾ ਤਿਆ।
ਇਹਨਾਂ ਨੇ ਸਿਰਫ ਗੱਲਾਂ 'ਚ ਨਰਕ ਕੱਢਿਆ, ਮੌਜੂਦਾ ਹਾਲਾਤ ਬਿਲਕੁਲ ਇਹਦੇ ਉਲਟ ਨੇ। ਕੋਈ ਵੀ ਕੰਮ ਇਹਨਾਂ ਦਾ ਹਜੇ ਤੱਕ ਸਿਰੇ ਨਹੀਂ ਚੜ੍ਹਿਆ, ਨਾ ਹੀ ਕੋਈ ਦਿੱਲੀ ਦੀ ਤਰਜ਼ 'ਤੇ ਇੱਕ ਵੀ ਸਕੂਲ ਦਾ ਇਹ ਨਾਮ ਨਹੀਂ ਦੱਸ ਸਕਦੇ ਜਿਹੜਾ ਘਨੌਰ 'ਚ ਬਣਿਆ ਹੋਵੇ। ਇੱਕ ਵੀ ਹਸਪਤਾਲ ਦਾ ਨਾਮ ਨਹੀਂ ਦੱਸ ਸਕਦੇ ਜਿੱਥੇ ਕੋਈ ਗਰੀਬ ਬੰਦਾ ਜਾ ਕੇ ਆਪਣਾ ਇਲਾਜ ਕਰਾ ਲੇ। ਹਰੇਕ ਜਗ੍ਹਾ, ਹਰੇਕ ਮਹਿਕਮੇ 'ਚ ਬਿਲਕੁਲ ਲੁੱਟ ਹੋ ਰਹੀ ਹੈ।
ਉਹ ਕਾਂਗਰਸੀ ਤੇ ਅਕਾਲੀ ਕਹਿੰਦੇ ਵੀ ਆਪ ਤਾਂ ਆਪ ਵਾਲੇ ਤਾਂ ਇਕੱਠੇ, ਆਪ ਵੀ ਇਕੱਠੇ ਨਹੀਂ ਹੈਗੇ, ਇਹਦੇ ਬਾਰੇ ਕਿੱਦਾਂ ਕਹੋਗੇ?
ਅਸੀਂ ਬਿਲਕੁਲ ਇਕਜੁੱਟ ਹਾਂ। ਅਸੀਂ ਜਿੰਨੇ ਵੀ ਸਾਡੇ ਵੀਰ ਸ਼ੁਰੂ ਤੋਂ ਕੰਮ ਕਰਦੇ ਆ ਰਹੇ ਨੇ, ਚਾਹੇ ਉਹ ਗੁਰਜੰਟ ਸਿੰਘ ਮਹਿਦੂਦਾ ਹੋਣ, ਬਲਵਿੰਦਰ ਝਾੜਵਾਂ ਹੋਣ ਜਾਂ ਵਿੱਕੀ ਘਨੌਰ ਹੋਣ, ਅਸੀਂ ਸਾਰੇ ਬਿਲਕੁਲ ਇਕਜੁੱਟ ਹਾਂ। ਇਕਜੁੱਟ ਹੋ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ।
ਪਿੰਡਾਂ 'ਚ ਜਾ ਕੇ ਪਿੰਡਾਂ ਵਾਲਿਆਂ ਦੀ ਸਮੱਸਿਆ ਵੀ ਦੇਖ ਰਹੇ ਹੋ ਤੁਸੀਂ?
ਬਿਲਕੁਲ, ਅਸੀਂ ਸਾਰਿਆਂ ਦੀ ਸਮੱਸਿਆ ਸੁਣਦੇ ਹਾਂ, ਉਹਨਾਂ ਨੂੰ ਨੋਟ ਕਰਦੇ ਹਾਂ ਕਿ ਕੀ ਉਹ ਚਾਹੁੰਦੇ ਨੇ, ਤਾਂ ਕਿ ਅਸੀਂ ਆਪਣੀ ਆਉਣ ਵਾਲੇ ਮੈਨੀਫੈਸਟੋ 'ਚ ਉਹਨੂੰ ਸ਼ਾਮਲ ਕਰ ਸਕੀਏ ਮੁੱਦਿਆਂ ਨੂੰ। ਜਿਵੇਂ ਹੁਣ ਪਿੱਛੇ ਜੇ ਝੱਖੜ ਆਇਆ, ਅਸੀਂ ਪਿੰਡਾਂ 'ਚ ਲੋਕ ਬਿਜਲੀ ਹੈ ਨਹੀਂ ਸੀ, ਪਾਣੀ ਤੋਂ ਤੰਗ ਸੀ। ਅਸੀਂ ਪਿੰਡ ਪਿੰਡ ਜਨਰੇਟਰ ਲਾ ਕੇ ਸਰਕਾਰੀ ਟੈਂਕੀਆਂ ਭਰੀਆਂ ਅਤੇ ਲੋਕਾਂ ਨਾਲ ਖੜ੍ਹੇ ਉੱਥੇ ਸੜਕ ਜਾਮ ਕਰਕੇ ਸਾਨੂੰ ਅਫਸਰਾਂ ਨੂੰ ਦੱਸਣਾ ਪਿਆ ਕਿ ਜੇ ਤੁਸੀਂ ਇਹ ਨਹੀਂ ਕਰੋਗੇ ਤਾਂ ਅਸੀਂ ਸੜਕ ਜਾਮ ਰੱਖਾਂਗੇ, ਤਾਂ ਜਾ ਕੇ ਕਿਤੇ ਇਸ ਇਲਾਕੇ 'ਚ ਬਿਜਲੀ ਆਈ ਹੈ।
ਬਾਕੀ ਜਿਹੜਾ ਸਕੂਲ ਕਾਲਜ ਦੇਖਦੇ ਆ ਤੁਸੀਂ, ਉਹਨਾਂ ਨੂੰ ਕਿੱਦਾਂ ਦੇਖਦੇ ਆ?
ਦੇਖੋ, ਸਕੂਲ ਇਹ ਇੱਕ ਰੰਗ ਕਰਕੇ ਲਿਖ ਦੇਣਾ ਸਮਾਰਟ ਸਕੂਲ, ਮੈਂ ਸਮਝਦਾ ਕਿ ਬਿਲਕੁਲ ਠੀਕ ਨਹੀਂ। ਉਹ 'ਚ ਵਧੀਆ ਅਧਿਆਪਕ ਹੋਣੇ ਚਾਹੀਦੇ ਨੇ, ਵਧੀਆ ਕੰਪਿਊਟਰ ਸਿਸਟਮ ਹੋਣਾ ਚਾਹੀਦਾ, ਖੇਡਾਂ ਦਾ ਸਮਾਨ ਹੋਣਾ ਚਾਹੀਦਾ, ਜੋ ਕਿ ਬਿਲਕੁਲ ਨਹੀਂ ਹੈਗਾ। ਜਦ ਸਾਡੀ ਸਰਕਾਰ ਆਊਗੀ, ਅਸੀਂ ਸਮਾਰਟ ਸਕੂਲ ਤੁਹਾਨੂੰ ਬਣਾ ਕੇ ਦਿਖਾਵਾਂਗੇ ਅਤੇ ਲੋਕ ਉਹਨੂੰ ਜਿਵੇਂ ਦਿੱਲੀ ਬਾਹਰਲੇ ਮੁਲਕਾਂ ਤੋਂ ਦੇਖਣ ਆਉਂਦੇ ਨੇ, ਐਂ ਦੇਖਣ ਆਉਣਗੇ।
ਜਿੱਦਾਂ ਕੇਜਰੀਵਾਲ ਜੀ ਕਹਿ ਰਹੇ ਆ 300 ਯੂਨਿਟ ਬਿਜਲੀ ਮਾਫ ਕਰ ਦੂੰਗੇ, ਉਹਨੂੰ ਕਿੱਦਾਂ ਦੇਖਦੇ ਆ ਤੁਸੀਂ?
ਬਹੁਤ ਵਧੀਆ ਫੈਸਲਾ ਜੀ, ਬਿਨਾਂ ਕਿਸੇ ਭੇਦਭਾਵ ਤੋਂ 300 ਯੂਨਿਟ ਬਿਜਲੀ ਮਾਫ ਹੋਊਗੀ, ਲੋਕਾਂ ਦੇ ਜੇਬਾਂ 'ਚ ਪੈਸੇ ਆਉਣਗੇ, ਲੋਕ ਖੁਸ਼ਹਾਲ ਹੋਣਗੇ, ਕਿਉਂਕਿ ਪੰਜਾਬ ਬਿਜਲੀ ਪੈਦਾ ਕਰਨ ਵਾਲਾ ਸੂਬਾ ਅਤੇ ਸਭ ਤੋਂ ਮਹਿੰਗੀ ਬਿਜਲੀ ਇੱਥੇ ਆ। ਜੇ ਦਿੱਲੀ 'ਚੋਂ ਕਰ ਸਕਦੇ ਨੇ ਤਾਂ ਪੰਜਾਬ 'ਚ ਕਿਉਂ ਨਹੀਂ ਕਰ ਸਕਦੇ?
ਨੌਜਵਾਨਾਂ ਨੂੰ ਤੁਸੀਂ ਕਿਆ ਸੁਨੇਹਾ ਦੇਣਾ ਚਾਹੋਗੇ?
ਅਸੀਂ ਹਲਕਾ ਘਨੌਰ ਦੇ ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਬੇਰੁਜ਼ਗਾਰੀ ਦੂਰ ਕਰਨ ਲਈ, ਚੰਗੀ ਸਿੱਖਿਆ ਲਈ, ਵਧੀਆ ਸਿਹਤ ਸਹੂਲਤਾਵਾਂ ਲਈ ਆਪਣੇ ਹਲਕੇ ਘਨੌਰ ਦੇ ਜੰਮਪਲ ਦਾ ਸਾਥ ਦਿਓ। ਆਪਣੇ ਹਲਕੇ ਘਨੌਰ ਦੇ ਜਿਹਨੂੰ ਵੀ aam aadmi party ਸਿਹਰਾ ਬੰਨੇ, ਉਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ, ਤਾਂ ਕਿ ਅਸੀਂ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਤੁਹਾਡੀ ਸੇਵਾ ਕਰ ਸਕੀਏ।
ਧੰਨਵਾਦ ਜੀ।